ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੀਏ, ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ ਜੋੜ ਕੇ ਰੱਖੀਏ। ਤਿੰਨ ਸਟੇਜਾਂ ਹੋਣਗੀਆਂ, ਕਵਿਤਾ ਦੀ, ਗੀਤ ਦੀ ਅਤੇ ਮਿੰਨੀ ਕਹਾਣੀ ਦੀ, ਵੱਖਰੇ ਵੱਖਰੇ ਪੜਾਅ ਦੇ ਵਿੱਚ। ਸਰਦਾਰ ਰਾਜਾ ਸਿੰਘ ਬਾਠ ਉਹਨਾਂ ਦੀ ਯਾਦ ਦੇ ਵਿੱਚ ਤਕਰੀਬਨ ਅੱਠ ਕੁ ਲੱਖ ਰੁਪਏ ਦੇ ਇਨਾਮ ਵੀ ਬੱਚਿਆਂ ਨੂੰ ਦਿੰਦੇ ਹਾਂ। ਅਸੀਂ ਵੈਸੇ ਦੂਰੋਂ ਬੈਠੇ ਹੀ ਕਹੀ ਜਾ ਰਹੇ ਹਾਂ, ਬੱਚਿਆਂ ਦਾ ਪੰਜਾਬੀ ਨਾਲ ਮੋਹ ਨਹੀਂ ਗਾ, ਬੱਚੇ ਬੱਚੇ ਫੋਨ 'ਤੇ ਜ਼ਿਆਦਾ ਲੱਗੇ ਰਹਿੰਦੇ ਨੇ। ਬੱਚੇ ਫੋਨ 'ਤੇ ਲੱਗਣ ਕਿਉਂ ਨਾ, ਜੇ ਉਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ ਉਹਨਾਂ ਨੂੰ ਤਕਾਲਾਂ ਨੂੰ ਆਪਣੀ ਗੋਦ ਵਿੱਚ ਲੈ ਕੇ ਨਹੀਂ ਬਹਿੰਦੇ, ਉਹਨਾਂ ਨੂੰ ਪੰਜਾਬੀ ਦੀਆਂ ਕਹਾਣੀਆਂ ਨਹੀਂ ਸੁਣਾਉਂਦੇ। ਮੇਰੇ ਟਾਈਮ ਦੇ ਵਿੱਚ ਮਾਤਾ ਸਾਨੂੰ ਪੁਰਾਣੀਆਂ ਕਹਾਣੀਆਂ, ਸਾਖੀਆਂ ਦੋ ਦੋ ਘੰਟੇ ਸੁਣਾਉਂਦੇ ਰਹਿੰਦੇ ਸੀਗੇ। ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦੇ ਜਿੰਨੇ ਵੀ ਦੇਖਦੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਜੀ, ਮਸਤੂਆਣਾ ਸਾਹਿਬ ਵਿਖੇ, ਸੰਗਰੂਰ ਵਿਖੇ ਦੋ ਰੋਜ਼ਾ ਨਵੀਆਂ ਕਲਮਾਂ ਨਵੀਂ ਉਡਾਨ ਤਹਿਤ ਜੋ ਪ੍ਰੋਜੈਕਟ ਤਕਰੀਬਨ ਚੌਦਾਂ ਮਹੀਨੇ ਪਹਿਲਾਂ ਅਸੀਂ ਲਾਂਚ ਕੀਤਾ ਸੀ, ਉਹ ਹੁਣ ਜਾਰੀ ਹੈ, ਜਿਸ ਵਿੱਚ ਸੰਖੇਪ 'ਚ ਕਹਿ ਲਓ ਵੀ ਦੁਨੀਆ ਭਰ ਤੋਂ ਬੱਚੇ ਆ ਰਹੇ ਨੇ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਬੱਚੇ ਆ ਰਹੇ ਨੇ, ਰਾਜਸਥਾਨ ਤੋਂ ਆ ਰਹੇ ਨੇ, ਹਿਮਾਚਲ ਪ੍ਰਦੇਸ਼ ਤੋਂ ਆ ਰਹੇ ਨੇ, ਹਰਿਆਣੇ ਤੋਂ ਆ ਰਹੇ ਨੇ, ਬਾਹਰਲੇ ਮੁਲਕਾਂ ਤੋਂ ਆ ਰਹੇ ਨੇ। ਸਾਡੀ ਕੋਸ਼ਿਸ਼ ਹੈ, ਮੇਰੀ ਟੀਮ ਦੀ ਕੋਸ਼ਿਸ਼ ਹੈ, ਓਂਕਾਰ ਸਿੰਘ ਤੇਜੇ ਜੀ, ਗੁਰਵਿੰਦਰ ਸਿੰਘ ਜੀ ਮੇਰੇ ਨਾਲ ਨੇ ਮੀਡੀਆ ਇੰਚਾਰਜ, ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੀਏ, ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ ਜੋੜ ਕੇ ਰੱਖੀਏ। ਸੋ ਇਸ ਦੋ ਰੋਜ਼ਾ ਕਾਨਫਰੰਸ ਦੇ ਵਿੱਚ ਸਾਰੇ ਪੰਜਾਬ ਚੋਂ ਜਾਂ ਨਾਲ ਦੀਆਂ ਲੱਗਦੀਆਂ ਪ੍ਰਾਂਤਾਂ ਚੋਂ, ਆਪੋ ਆਪਣੇ ਜ਼ਿਲ੍ਹੇ ਤੋਂ ਜਿੱਤ ਕੇ ਅੱਠ ਸੌ ਦੇ ਬੱਚੇ ਤਕਰੀਬਨ ਪਰਫੋਰਮ ਕਰਨ ਆ ਰਹੇ ਨੇ। ਤਿੰਨ ਸਟੇਜਾਂ ਹੋਣਗੀਆਂ, ਕਵਿਤਾ ਦੀ, ਗੀਤ ਦੀ ਅਤੇ ਮਿੰਨੀ ਕਹਾਣੀ ਦੀ, ਵੱਖਰੇ ਵੱਖਰੇ ਪੜਾਅ ਦੇ ਵਿੱਚ। ਅਤੇ ਐਂਡ 'ਤੇ ਇਹਨਾਂ ਬੱਚਿਆਂ ਨੂੰ, ਇਹਨਾਂ ਵਿੱਚੋਂ ਅਸੀਂ ਬੜੇ ਵਧੀਆ ਜੱਜਮੈਂਟ ਦੀ ਟੀਮ ਲਾਈ ਹੈ। ਸਰਦਾਰ ਰਾਜਾ ਸਿੰਘ ਬਾਠ ਉਹਨਾਂ ਦੀ ਯਾਦ ਦੇ ਵਿੱਚ ਤਕਰੀਬਨ ਅੱਠ ਕੁ ਲੱਖ ਰੁਪਏ ਦੇ ਇਨਾਮ ਵੀ ਬੱਚਿਆਂ ਨੂੰ ਦਿੰਦੇ ਹਾਂ, ਅਤੇ ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ, ਬੱਚਿਆਂ ਨੂੰ ਖਾਣ ਪੀਣ ਦਾ ਪ੍ਰਬੰਧ, ਬੱਚਿਆਂ ਦੀ ਟਰਾਂਸਪੋਰਟੇਸ਼ਨ ਦਾ ਪ੍ਰਬੰਧ, ਬੱਚਿਆਂ ਦੇ ਸਿਕਿਉਰਿਟੀ ਦਾ ਪ੍ਰਬੰਧ, ਤਕਰੀਬਨ ਪੰਜਾਹ ਪੰਦਰਾਂ ਕੁ ਸੌ ਦੇ ਕਰੀਬ ਸਾਡੇ ਜਿਹੜੇ ਮਹਿਮਾਨ ਹੋਣਗੇ, ਬੱਚੇ ਅਤੇ ਮਾਂ ਬਾਪ ਅਤੇ ਅਧਿਆਪਕ, ਅਸੀਂ ਉਹਨਾਂ ਦਾ ਸਾਰਾ ਇੰਤਜ਼ਾਮ ਹੋ ਚੁੱਕਾ ਹੈ।
ਸਰ, ਅੱਜ ਦੇ ਜੋ ਬੱਚੇ ਨੇ ਟੈਲੀਫੋਨਾਂ ਵੱਲ ਜ਼ਿਆਦਾ ਹੋ ਗਏ ਨੇ, ਸੋਸ਼ਲ ਮੀਡੀਆ 'ਤੇ ਜ਼ਿਆਦਾ ਐਕਟਿਵ ਰਹਿੰਦੇ ਨੇ। ਤੁਹਾਡੇ ਇਸ ਉਪਰਾਲੇ ਨਾਲ ਲੱਗਦਾ ਹੈਗਾ ਵੀ ਕਿੰਨਾ ਕੁ ਫਰਕ ਪਵੇਗਾ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਕਿਸੇ ਵੀ ਦੇਸ਼ ਦੀ ਜੋ ਧੁਰ ਹੁੰਦੀ ਹੈ ਬੱਚੇ ਹੀ ਹੁੰਦੇ ਨੇ?
ਆ ਬਿਲਕੁਲ ਜੀ, ਆਪਾਂ ਵੈਸੇ ਸਾਰੇ ਜਾਣਦੇ ਹਾਂ, ਸਾਹਿਤ ਇੱਕ ਵਧੀਆ ਸਮਾਜ ਸਿਰਜਣ ਵਿੱਚ ਬਹੁਤ ਸਹਾਈ ਹੁੰਦਾ ਆ। ਸੋ ਸਾਹਿਤ ਦੀ ਦੇਣ, ਜਿੰਨਾ ਅਸੀਂ ਸਾਹਿਤ ਲਿਖਣ ਲੱਗ ਜਾਈਏ ਜਾਂ ਸਾਹਿਤ ਪੜ੍ਹਨ ਲੱਗ ਜਾਈਏ ਜਾਂ ਸਾਡੇ ਬੱਚੇ ਸਾਹਿਤ ਲਿਖਣ ਲੱਗ ਜਾਣ ਜਾਂ ਪੜ੍ਹਨ ਲੱਗ ਜਾਣ, ਅਤੇ ਆਪਣੇ ਆਪ ਹੀ ਇਹ ਵਧੀਆ ਸਮਾਜ ਸਿਰਜਣ ਲੱਗ ਜਾਣਗੇ। ਅਸੀਂ ਵੈਸੇ ਦੂਰੋਂ ਬੈਠੇ ਹੀ ਕਹੀ ਜਾ ਰਹੇ ਹਾਂ, ਬੱਚਿਆਂ ਦਾ ਪੰਜਾਬੀ ਨਾਲ ਮੋਹ ਨਹੀਂ ਗਾ, ਬੱਚੇ ਬੱਚੇ ਫੋਨ 'ਤੇ ਜ਼ਿਆਦਾ ਲੱਗੇ ਰਹਿੰਦੇ ਨੇ। ਬੱਚੇ ਫੋਨ 'ਤੇ ਲੱਗਣ ਕਿਉਂ ਨਾ, ਜੇ ਉਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ ਉਹਨਾਂ ਨੂੰ ਤਕਾਲਾਂ ਨੂੰ ਆਪਣੀ ਗੋਦ ਵਿੱਚ ਲੈ ਕੇ ਨਹੀਂ ਬਹਿੰਦੇ, ਉਹਨਾਂ ਨੂੰ ਪੰਜਾਬੀ ਦੀਆਂ ਕਹਾਣੀਆਂ ਨਹੀਂ ਸੁਣਾਉਂਦੇ। ਮੇਰੇ ਟਾਈਮ ਦੇ ਵਿੱਚ ਮਾਤਾ ਸਾਨੂੰ ਪੁਰਾਣੀਆਂ ਕਹਾਣੀਆਂ, ਸਾਖੀਆਂ ਦੋ ਦੋ ਘੰਟੇ ਸੁਣਾਉਂਦੇ ਰਹਿੰਦੇ ਸੀਗੇ। ਅਤੇ ਸਾਨੂੰ ਸਾਡਾ ਵੀ ਫਰਜ਼ ਪਛਾਣਨਾ ਚਾਹੀਦਾ ਕਿ ਬੱਚਿਆਂ ਨੂੰ ਅਸੀਂ ਬਹੁਤ ਆਪਣੇ ਤੋਂ ਦੂਰ ਨਾ ਹੋਣ ਦਈਏ ਅਤੇ ਆਪਣੇ ਆਪ ਹੀ ਉਹ ਫੋਨਾਂ ਦੇ, ਹਾਂ ਜੋਗੇ ਅੱਜ ਟੈਕਨੋਲੋਜੀ ਦਾ, ਫੋਨਾਂ ਦਾ ਕਿਸੇ ਹੱਦ ਤੱਕ ਤੋਂ ਅਸੀਂ ਪੂਰਾ ਠਾ ਨਹੀਂ ਸਕਦੇ, ਪਰ ਕੁਛ ਹਿੱਸੇ ਦੇ ਵਿੱਚੋਂ ਤੋਂ ਇਹਨਾਂ ਬੱਚਿਆਂ ਨੂੰ ਕੱਢ ਕੇ ਉਹਨਾਂ ਨੂੰ ਜਦ ਲਿਖਣ ਲਈ ਪ੍ਰੇਰਿਤ ਕੀਤਾ, ਉਹ ਉਹਨਾਂ ਨੂੰ ਸਬਜੈਕਟ ਦਿੱਤਾ। ਮੈਂ ਉਦਾਹਰਨ ਦੇ ਸਕਦਾ, ਜੇ ਆਪਾਂ ਕਹਿੰਦੇ ਹਾਂ ਵਾਤਾਵਰਨ ਆ, ਜੇ ਕੋਈ ਬੱਚਾ ਵਾਤਾਵਰਨ 'ਤੇ ਕਵਿਤਾ ਲਿਖੂਗਾ ਤਾਂ ਉਹ ਆਪਣੇ ਦਿਲ ਨਾਲ ਪਹਿਲਾਂ ਸਾਰਾ ਕੁਛ ਸਮਝੌਤਾ ਕਰਕੇ, ਹਰ ਚੀਜ਼ ਜਾਣ ਕੇ ਫਿਰ ਹੀ ਲਿਖ ਪਾਊਗਾ। ਇਹਦਾ ਮਤਲਬ ਇਹ ਹੋਊਗਾ ਵੀ ਉਹ ਬੱਚਾ ਵਾਤਾਵਰਨ ਲਈ ਆਪ ਨਿਪੁੰਨ ਹੋ ਗਿਆ ਘੱਟੋ ਘੱਟ। ਸੋ ਇੱਦਾਂ ਦੇ ਜਿਹੜੇ ਬਹੁਤ ਸਾਰੇ ਵਿਸ਼ੇ ਅਸੀਂ ਬੱਚਿਆਂ ਨੂੰ ਦਿੰਦੇ ਹਾਂ, ਉੱਤੇ ਉਹ ਲਿਖਦੇ ਨੇ ਅਤੇ ਆਪਣੇ ਆਪ ਇਹ ਸਮਾਜ ਵਧੀਆ ਡਾਇਰੈਕਸ਼ਨ ਵੱਲ ਹੋ ਜਾਏਗਾ।
ਸਰ, ਕਿਹੜੀਆਂ ਕਿਹੜੀਆਂ ਸਟੇਟਾਂ ਦੇ ਬੱਚੇ ਆ ਰਹੇ ਨੇ?
ਆ ਸਾਡੇ ਕੋਲ ਜੀ ਟੋਟਲ ਬਤਾਲੀ ਟੀਮਾਂ ਨੇ। ਸੋ ਅਸੀਂ ਤਾਂ ਐਕਸਪੈਕਟ ਕਰਦੇ ਹਾਂ ਕਿ ਹਰ ਟੀਮ ਦੇ ਮੈਂਬਰ ਇੱਥੇ ਪਹੁੰਚ ਰਹੇ ਨੇ। ਛੱਬੀ ਪੱਚੀ ਤੇ ਤੁਹਾਡੇ ਜ਼ਿਲ੍ਹੇ ਪੰਜਾਬ ਦੇ ਨੇ, ਤੇਈ ਜ਼ਿਲ੍ਹੇ ਸੌਰੀ, ਅਤੇ ਸਾਡੇ ਕਈ ਜ਼ਿਲ੍ਹਿਆਂ ਦੇ ਵਿੱਚ ਦੋ ਦੋ ਟੀਮਾਂ ਵੀ ਨੇ। ਬਾਹਰਲੇ ਸੂਬਿਆਂ ਤੋਂ, ਰਾਜਸਥਾਨ ਤੋਂ ਸਾਡੀਆਂ ਦੋ ਟੀਮਾਂ ਨੇ, ਜਿੱਥੇ ਪੰਜ ਕਿਤਾਬਾਂ ਅਸੀਂ ਰਿਲੀਜ਼ ਕਰ ਚੁੱਕੇ ਹਾਂ। ਬੜੀ ਵੱਡੀ ਆਸ ਹੈ ਜੀ, ਪੰਦਰਾਂ ਸੌ ਦਸ ਇਕੱਠ ਹੋਣਾ, ਉਹ ਵੀ ਜ਼ਿਲ੍ਹਾ ਤੋਂ ਪਿੱਛੋਂ ਜਿੱਤ ਕੇ ਆ ਕੇ, ਕਿ ਉਹ ਤੋਂ ਪਹਿਲਾਂ ਬੜਾ ਕੁਝ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀਆਂ ਬੁੱਕਾਂ ਰਿਲੀਜ਼ ਹੁੰਦੀਆਂ, ਫਿਰ ਉਹਨਾਂ ਦੇ ਕੰਪੀਟੀਸ਼ਨ ਹੁੰਦੇ ਨੇ। ਸੋ ਇੱਕ ਵਧੀਆ ਡਾਇਰੈਕਸ਼ਨ ਹੈਗੀ ਆ, ਇੱਕ ਵਧੀਆ ਪ੍ਰੋਜੈਕਟ ਹੈਗਾ। ਅਤੇ ਮੈਂ ਵੈਸੇ ਜਿੰਨੇ ਵੀ ਤੁਹਾਡੇ ਦਰਸ਼ਕ ਨੇ ਅਖੀਰ 'ਤੇ ਕਹਾਂਗਾ, ਆਓ, ਇਹਦੀ ਲਾਈਵ ਬਰੋਡਕਾਸਟ ਹੋਣੀ ਹੈ। ਬਹੁਤ ਸਾਰੇ ਅਸੀਂ ਮੀਡੀਆ ਨੂੰ ਬੇਨਤੀ ਕੀਤੀ, ਅਸੀਂ ਉਹਨਾਂ ਨੂੰ ਆਪ ਲਿੰਕ ਦੇ ਦੇਣਾ ਹੈਗਾ ਅਤੇ ਤੁਸੀਂ ਜੇ ਆ ਸਕੋ ਠੀਕ ਹੈ, ਨਹੀਂ ਤਾਂ ਘਰ ਬੈਠ ਕੇ ਉਹ ਮੀਡੀਆ ਨੂੰ ਜ਼ਰੂਰ ਚੁਣ ਲਓ ਜਿਹਦੇ ਵਿੱਚ ਤੁਹਾਨੂੰ ਤੁਸੀਂ ਘਰ ਬੈਠ ਕੇ ਇਹਨਾਂ ਬੱਚਿਆਂ ਨੂੰ ਸੁਣ ਸਕੋ ਅਤੇ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਸ਼ਾਬਾਸ਼ ਦਿਓ।
ਸਰ, ਤੁਸੀਂ ਸਟੇਟ ਦੀ ਗੱਲ ਕੀਤੀ ਹੈ ਰਾਜਸਥਾਨ ਦੀ, ਰਾਜਸਥਾਨ ਉਹਨਾਂ ਦੀ ਆਪਦੀ ਭਾਸ਼ਾ ਵਿੱਚ ਆ ਕੇ ਇੱਥੇ ਲੇਖਕ ਉਹ ਕਰਨਗੇ ਜਾਂ ਉਹ ਆਪਦੀ ਆਪਣੀ ਆਪ ਜੋ ਪੰਜਾਬ ਭਾਸ਼ਾ ਇੱਥੇ ਆਉਣਗੇ?
ਨਹੀਂ ਨਹੀਂ ਜੀ, ਇਹ ਜਿਹੜੀ ਕਿਤਾਬ ਹੈ ਪੰਜਾਬੀ ਨਾਲ ਰਿਲੇਟਡ ਹੈ। ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਰਾਜਸਥਾਨ ਜਾਓ, ਅਸੀਂ ਹੁਣ ਦੋ ਕਿਤਾਬਾਂ ਉੱਥੇ ਰਿਲੀਜ਼ ਕੀਤੀਆਂ ਨੇ, ਉਹ 'ਤੇ ਤਿੰਨ ਪੰਜ ਸੱਤ ਕਿਤਾਬਾਂ ਹੋਰ ਲਾਈਨ 'ਚ ਲਾ ਕੇ ਬੈਠੇ ਨੇ ਪੰਜਾਬੀ 'ਚ, ਪੰਜਾਬੀ 'ਚ ਲਿਖਿਆ ਜਾਂਦੀਆਂ। ਪੰਜ ਕਿਤਾਬਾਂ ਪਾਕਿਸਤਾਨ ਦੇ ਵਿੱਚ ਰਿਲੀਜ਼ ਹੋਈਆਂ ਨੇ, ਨਵੀਆਂ ਕਲਮਾਂ ਨਵੀਂ ਉਡਾਨ, ਪੰਜਾਬੀ ਦੇ ਵਿੱਚ। ਬੇਸ਼ੱਕ ਉਹ ਪੰਜਾਬੀ ਸ਼ਾਹਮੁਖੀ ਵਿੱਚ ਲਿਖਦੇ ਨੇ, ਪਰ ਉਹ ਪੰਜਾਬੀ ਹੈ। ਸੋ ਪੰਜਾਬੀ ਨਾਲ ਹੀ ਇਹ ਰਿਲੇਟਡ ਜਿਹੜਾ ਸਾਰਾ ਇਵੈਂਟ ਹੈਗਾ ਜੀ।
ਕਿਤੇ ਨਾ ਕਿਤੇ ਪੰਜਾਬ 'ਚ ਜੋ ਪੰਜਾਬੀ ਹੈ ਵਿ- ਵਿਸਰਦੀ ਜਾ ਰਹੀ ਹੈ, ਬੱਚਿਆਂ ਨੂੰ ਸ- ਅੰਗਰੇਜ਼ੀ ਸਕੂਲਾਂ ਵਿੱਚ ਪਾਉਂਦੇ ਨੇ, ਉਹਨਾਂ ਨੂੰ ਇੱਕਾ ਦੂਆ ਵੀ ਨਹੀਂ ਕਹਿਣਾ ਆਉਂਦਾ, ਅੰਗਰੇਜ਼ੀ ਅੱਖਰ ਬੋਲਣੇ ਪੈਂਦੇ ਨੇ। ਜਦੋਂ ਤੁਸੀਂ ਦੱਸਦੇ ਹੋ ਕਿ ਰਾਜਸਥਾਨ ਵਿੱਚ ਤੁਹਾਡੀਆਂ ਕਿਤਾਬਾਂ ਰਿਲੀਜ਼ ਹੋ ਰਹੀਆਂ ਨੇ, ਬੱਚੇ ਉੱਥੇ ਪੜ੍ਹ ਰਹੇ ਨੇ, ਤਾਂ ਕਿਤੇ ਨਾ ਕਿਤੇ ਦੇਖਿਆ ਜਾਵੇ ਹਰ ਕੋਈ ਬੰਦਾ ਕਹਿ ਦਿੰਦਾ, ਤੁਸੀਂ ਪਹਿਲਾਂ ਵੀ ਜਿਵੇਂ ਦੱਸਿਆ ਗਾ ਕਿ ਬੱਚਿਆਂ ਨੂੰ ਫੋਨ ਤੋਂ ਵੱਖ ਕੀਤਾ ਜਾਵੇ, ਜਿਵੇਂ ਆਪਣੇ ਦਾਦੀਆਂ ਪੜਦਾਦੀਆਂ ਪਹਿਲਾਂ ਆਪਾਂ ਨੂੰ ਕਹਾਣੀਆਂ ਸੁਣਾਇਆ ਕਰਦੇ ਸੀਗੀਆਂ, ਤਾਂ ਅਜਿਹਾ ਕਰਨ ਦੇ ਨਾਲ ਬੱਚਿਆਂ ਨੂੰ ਬਲ ਮਿਲੇਗਾ, ਤਾਂ ਨਾਲ ਦੀ ਨਾਲ ਜੋ ਮਾਂ ਬਾਪ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜੋ ਸਮਝਣਾ ਚਾਹੀਦਾ ਹੈ।
ਹਾਂ ਬਿਲਕੁਲ ਜੀ, ਨਾਲੇ ਆਪਣੇ ਫਰਜ਼ ਤਾਂ ਅਸੀਂ ਪਛਾਣੀਏ ਨਾ, ਇਹ ਤਾਂ ਸਾਡੀ ਡਿਊਟੀ ਬਣਦੀ ਆ। ਜੇ ਅਸੀਂ ਆਪਣੇ ਫਰਜ਼ ਨਹੀਂ ਪਛਾਣ ਰਹੇ ਤਾਂ ਅਸੀਂ ਇਹਦਾ ਮਤਲਬ ਇਹ ਬੱਚਿਆਂ ਨੂੰ ਅਸੀਂ ਪਾਲਣਾ ਪੋਸ਼ਣ ਕਰਨ ਦੇ ਵਿੱਚ ਕਮੀ ਛੱਡ ਰਹੇ ਹਾਂ।
ਰਾਈਟ, ਜਿੱਥੇ ਅਸੀਂ ਉਹਨਾਂ ਨੂੰ ਡਾਕਟਰ, ਇੰਜੀਨੀਅਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਨਾਲ ਦੀ ਨਾਲ ਆਪਣੀ ਮਾਤ ਭਾਸ਼ਾ ਦੇ ਨਾਲ ਜੁੜੇ ਰਹਿਣ ਦੀ ਵੀ ਤਾਂ ਅਸੀਂ ਉਹਨਾਂ ਨੂੰ ਸਾਡਾ ਫਰਜ਼ ਬਣਦਾ ਹੈ। ਅਤੇ ਅੱਜ ਕੱਲ੍ਹ ਤਾਂ canada ਦੇ ਵਿੱਚ ਤਾਂ ਇੱਕ ਵੈਨਕੂਵਰ, ਕੈਲਗਰੀ, ਐਡਮਿੰਟਨ, ਟੋਰਾਂਟੋ, ਬਰੈਂਪਟਨ, ਜੇ ਪੰਜਾਬੀ ਨਹੀਂ ਉਹਦੀ ਤਾਂ ਜੋਬ ਨਹੀਂ ਮਿਲ ਰਹੀ ਉੱਥੇ ਤੇ।
ਅੱਛਾ ਜੀ।
ਜਾਂ ਸੋ ਕਿਉਂ ਨਹੀਂ ਪੰਜਾਬੀ ਸਿੱਖੀ ਜਾਵੇ?
ਇਹ ਸਨ ਸਾਡਾ sukhi bath ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਸੋਲਾਂ ਸਤਾਰਾਂ ਨਵੰਬਰ ਨੂੰ ਜੋ ਮਸਤੂਆਣਾ ਸਾਹਿਬ ਦੀ ਧਰਤੀ ਦੇ ਵਿੱਚ ਇਹ ਕਾਨਫਰੰਸ ਹੋਣੀ ਹੈ, ਉਸ ਵਿੱਚ ਸਾਰੇ ਜੋ ਪੰਜਾਬੀਅਤ ਹੈ ਸਭ ਨੂੰ ਇਹਨਾਂ ਨੇ ਉੱਥੇ ਆਉਣ ਦਾ ਖੁੱਲ੍ਹਾ ਸੱਦਾ ਦਿੱਤਾ ਦਿੱਤਾ ਸੱਦਾ ਦਿੱਤਾ ਹੈ। ਸੰਗਰੂਰ ਤੋਂ Gurvinder Singh, Punjab Nation Tv.